ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਿਊਜ਼ ਦੇਖ ਰਿਹਾ ਵਾਂ ਜਿਹਦੇ ਵਿੱਚ ਪੰਜਾਬ ਦਾ ਇੱਕ ਵੀਰ ਸਿੰਘ ਕਲਾਕਾਰ ਆ ਕੋਈ, ਤੇ ਉਹ ਸ਼੍ਰੀਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ ਕੋਈ ਪ੍ਰੋਗਰਾਮ ਕਮਾਇਆ ਕਰਾਇਆ ਜਾ ਰਿਹਾ ਸੀ, ਜਿਹਦੇ ਵਿੱਚ ਉਹ ਪਰਫਾਰਮੈਂਸ ਕਰਦਾ ਨਜ਼ਰ ਆ ਰਿਹਾ। ਤੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਵਾ ਪੰਜਾਬ ਸਿੱਖਿਆ ਵਿਭਾਗ ਵੱਲੋਂ, ਤੇ ਉੱਥੋਂ ਪੰਜਾਬ ਦੇ ਕਹਿੰਦੇ ਮੰਤਰੀ ਹਰਜੋਤ ਬੈਂਸ ਵੀ ਜਿਹੜੇ ਉੱਥੇ ਕਿਤੇ ਪਹੁੰਚੇ ਸੀ ਮੇਰੇ ਖਿਆਲ ਦੇ ਨਾਲ। ਮੈਂ ਹੁਣ ਕੀ ਕਵਾਂ ਇਹਨਾਂ ਲੋਕਾਂ ਨੂੰ, ਇਹਦਾ ਜਵਾਬ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਆਪ ਹੀ ਦੇਣਾ ਬਣਦਾ ਇਹਨਾਂ ਦਾ। ਆ ਥੋੜ੍ਹੇ ਦਿਨ ਪਹਿਲਾਂ ਹੀ ਤੁਸੀਂ ਆਹ ਹਰਜੋਤ ਬੈਂਸ ਹੁਣਾਂ ਦੀ ਗੱਲ ਕਰਾਂ ਤੇ ਇਹ ਭਾਈ ਸਾਹਿਬ ਹੁਣੀ ਇੱਕ ਪੋਸਟਾਂ ਪਾ ਕੇ ਕਰ ਰਹੇ ਸੀ ਕਿ ਤੁਸੀਂ ਧਰਮ ਦੇ ਠੇਕੇਦਾਰ ਨਾਲ ਠੇਕਾ ਲਿਆ ਹੋਇਆ ਵਾ, ਇੱਦਾਂ ਦਾ ਪੋਸਟਾਂ ਨੇ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਇੱਕ ਪੋਸਟ ਪਾਈ ਸੀ। ਭਾਈ ਸਾਹਿਬ, ਮੈਂ ਪੰਜਾਬੀ 'ਚ ਗੱਲ ਕਰਾਂ, ਲੱਗਣਾ ਤੁਹਾਨੂੰ ਗੁੱਸਾ ਹੀ ਹੈ ਤੇ ਲੱਗੇ ਕੋਈ ਚੱਕਰ ਨਹੀਂ ਹੈ। ਕੀ ਗੱਲ, ਦਾੜ੍ਹੀ ਦੇ ਨਾਲ ਨਾਲ ਅਕਲ ਨੂੰ ਵੀ ਗੰਢਾਂ ਮਾਰ ਲਈਆਂ ਜੇ? ਦੱਸੋ ਪਹਿਲਾਂ ਮੈਨੂੰ, ਹੈਗੇ ਹੋ ਤੁਸੀਂ ਬੇਅਦਬੀ ਦੇ ਬਿੱਲ ਪਾਸ ਕਰਨ ਦੇ ਕਾਬਲ? ਹੈਗੇ ਹੋ ਤੁਸੀਂ ਬੇਅਦਬੀ ਦੇ ਕਾਨੂੰਨ ਬਣਾਉਣ ਦੇ ਕਾਬਲ? ਤੁਸੀਂ ਬੇਅਦਬੀਆਂ ਨੂੰ ਕੀ ਰੋਕੋਗੇ? ਸ਼ਰੇਆਮ ਬੇਅਦਬੀਆਂ ਤੁਸੀਂ ਕਰਨ ਡਏ ਹੋ। ਸਭ ਤੋਂ ਪਹਿਲਾਂ ਜਿਹੜੇ ਤੁਹਾਡੇ ਸਪੀਕਰ ਸਾਹਿਬ ਆ, ਸਭ ਤੋਂ ਪਹਿਲਾਂ ਪਹਿਲੇ ਦਿਨ ਉਹਨਾਂ ਨੇ ਬੇਅਦਬੀ ਕਰਤੀ। ਗੁਰਬਾਣੀ ਦੀਆਂ ਪੰਕਤੀਆਂ ਜਿਹੜੀਆਂ ਵਾ ਦੋਹਰੇ ਦੀਆਂ, ਉਹ ਇੱਧਰ ਉੱਧਰ ਕਰਦਿਆਂ ਦੀਆਂ, ਅਸੀਂ ਤਾਂ ਚੁੱਪ ਰਹੇ। ਚਲੋ ਜੇ ਕੋਈ ਚੰਗਾ ਉਪਰਾਲਾ ਕਰਦੀ ਹੈ ਪੰਜਾਬ ਸਰਕਾਰ ਤੇ ਸਾਡਾ ਸਾਥ ਦੇਣਾ ਬਣਦਾ, ਲੇਕਿਨ ਤੁਸੀਂ ਤੇ ਸ਼ੁਰੂਆਤ ਤੋਂ ਪਹਿਲਾਂ ਹੀ ਗਲਤੀ ਕਰ ਰਹੇ ਹੋ ਤੇ ਆਉਣ ਵਾਲੇ ਸਮੇਂ 'ਚ ਕੀ ਕਰੋਗੇ ਤੁਸੀਂ? ਹਾਂਜੀ, ਇਸ ਕਰਕੇ ਨਾ ਤੁਸੀਂ ਰਾਜਨੀਤੀ ਕਰ ਸਕਦੇ ਹੋ, ਐਕਸਪੀਰੀਅੰਸ ਤੁਹਾਡੇ ਕੋਲ ਜ਼ੀਰੋ ਆ, ਕੁਝ ਵੀ ਤੁਹਾਡੇ ਪੱਲੇ ਨਹੀਂ ਹੈਗਾ ਕਮ ਸੇ ਕਮ ਧਰਮ ਦੇ ਮਾਮਲੇ ਦੇ ਵਿੱਚ। ਉਹ ਕਿਸੇ ਕਮ ਸੇ ਕਮ ਕਿਸੇ ਦੀ ਸਲਾਹ ਹੀ ਲੈ ਲਓ ਭਾਈ। ਜੇ ਅਗਲਿਆਂ ਨੇ ਪਹਿਲਾਂ ਹੀ ਵਾਜੇ ਗਾਜੇ ਲੈ ਕੇ ਗਏ ਨੇ ਤੇ it means ਉਹਦਾ ਪ੍ਰੋਗਰਾਮ ਤੁਸੀਂ ਬੁੱਕ ਕਰਵਾਇਆ। ਉਹ ਤੁਹਾਨੂੰ ਪੰਥ ਦੇ ਵਿੱਚੋਂ, ਕੌਮ ਦੇ ਵਿੱਚੋਂ ਕੋਈ ਚੰਗਾ ਬੰਦਾ ਨਹੀਂ ਲੱਭਾ, ਤੁਹਾਨੂੰ ਕੋਈ ਰਾਗੀ ਪ੍ਰਚਾਰਕ ਨਹੀਂ ਲੱਭਾ ਤੁਹਾਨੂੰ? ਸ਼ਰਮ ਨੂੰ ਹੱਥ ਮਾਰੋ। ਇਹ ਇਹਦਾ ਇਹਦੀ ਜਿਹੜਾ ਨਾ ਜਵਾਬ ਭਗਵੰਤ ਮਾਨ ਸਾਹਿਬ ਆਪ ਦੇਣ। ਭਗਵੰਤ ਮਾਨ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਸਟੇਜ ਤੇ ਸਟੇਟ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਤੁਸੀਂ ਚੰਗੀ ਸਟੇਟ ਤੇ ਸਾਂਭ ਸਕਦੇ ਹੋ, ਕਿਉਂਕਿ ਤੁਹਾਡੇ ਨਾਲ ਜਿੰਨੇ ਵੀ ਮੰਤਰੀ ਸ਼ੰਤਰੀ ਬਣੇ ਨੇ ਉਹ ਸਾਰੇ ਕਲਾਕਾਰ ਲੈਵਲ ਦੇ ਹੀ ਆ, ਉਹਨਾਂ ਚੋਂ ਕੀੜਾ ਨਿਕਲਦਾ ਨਹੀਂ ਕਲਾਕਾਰੀ ਵਾਲਾ। ਤੇ ਵੀਰ ਸਿੰਘ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਤੂੰ ਤੇ ਮੇਰੇ ਨਾਲੋਂ ਵੀ ਲੰਮਾ ਦਾੜਾ ਛੱਡਿਆ ਤੇ ਕਮ ਸੇ ਕਮ ਸ਼ਰਮ ਕਰ। ਇਹੀ ਕਿਤੇ ਗੁਨਾਹ ਕਿਸੇ ਗਰੀਬ ਨੇ ਕੀਤਾ ਹੁੰਦਾ ਨਾ, ਤੁਸੀਂ ਦਿਨ ਚੜ੍ਹਦੇ ਨੂੰ ਉਹਦਾ ਉਹਦਾ ਜਲੂਸ ਕੱਢ ਛੱਡਣਾ ਸੀ ਤੁਸੀਂ ਇਹਦਾ। ਹੁਣ ਤੁਹਾਨੂੰ ਕਿਹੜਾ ਪੁੱਛੇ? ਉਹ ਜਿੱਥੇ ਹੋਵੇ ਇੱਕ ਕਮਲਾ ਉਹਨੂੰ ਸਮਝਾਵੇ ਵਿਹੜਾ, ਤੇ ਜਿੱਥੇ ਵਿਹੜਾ ਹੋਵੇ ਕਮਲਾ ਉਹਨੂੰ ਸਮਝਾਵੇ ਕਿਹੜਾ? ਤੁਸੀਂ ਤੇ ਸਾਰੇ ਮੈਂ ਕਹਿਣਾ ਕਮਲੇ ਹੋਏ ਫਿਰਦੇ ਹੋ।
ਤੁਹਾਡਾ ਤੇ ਸਿਰਫ ਤੇ ਸਿਰਫ ਮਕਸਦ ਆ ਵੀ ਆਪਾਂ ਦੂਜਿਆਂ ਤੇ ਉਂਗਲੀਆਂ ਚੁੱਕਣੀਆਂ ਵਾ, ਆਪ ਜੋ ਮਰਜ਼ੀ ਕਰੀਏ, ਤੇ ਐਦਾਂ ਨਹੀਂ ਚੱਲਣ ਦੇਣਾ, ਐਦਾਂ ਨਹੀਂ ਚੱਲਣ ਦੇਣਾ ਭਾਈ ਸਾਹਿਬ। ਮੈਂ ਕਹਿੰਦਾ ਵਾ ਪੰਜਾਬ ਸਰਕਾਰ ਵੀ ਤੇ ਸ਼ਰਮ ਮਹਿਸੂਸ ਕਰੇ ਤੇ ਮਾਫੀ ਜਾਚਨਾ ਕਰੇ। ਇੱਧਰ ਦੇ ਜਿਹੜੇ ਮੰਤਰੀ ਹਰਜੋਤ ਬੈਂਸ ਆ, ਉਹਨੂੰ ਵੀ ਮੈਂ ਕਹਿੰਦਾ ਭਾਈ ਸਾਹਿਬ ਤੂੰ ਵੀ ਮਾਫੀ ਮੰਗ, ਤੇ ਉਹ ਬੀਰ ਸਿੰਘ ਵੀ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੋ ਕੇ ਜਾ ਕੇ ਮਾਫੀ ਮੰਗਣ। ਉਹ ਰੱਬ ਕੋਲੋਂ ਭੁੱਲਾਂ ਬਖਸ਼ਾ ਲਓ, ਇਹ ਰਾਜਨੀਤੀਆਂ ਇੱਥੇ ਰਹਿ ਜਾਣੀਆਂ ਨੇ। ਇੱਥੇ ਤੇ ਬੜੇ ਬੜੇ ਤਕੜੇ ਆਏ ਤੇ ਉਹ ਚਲ ਗਏ, ਤੁਸੀਂ ਕਿਹੜੀ ਖੇਤ ਦੀ ਮੂਲੀ ਜੇ? ਤੇ ਅੱਗੇ ਤੋਂ ਨਾ ਕਮ ਸੇ ਕਮ ਕੋਈ ਗੱਲ ਕਰਨ ਤੋਂ ਪਹਿਲਾਂ ਆਪਣੇ ਆਪ ਦੇ ਵਿੱਚ ਥੋੜ੍ਹੀ ਸ਼ਰਮ ਮਹਿਸੂਸ ਕਰ ਲਿਓ ਤੇ ਇੱਧਰ ਧਿਆਨ ਮਾਰ ਲਿਓ ਵੀ ਸਾਡੇ ਕੋਲੋਂ ਜਾਣੇ ਅਣਜਾਣੇ ਗਲਤੀਆਂ ਕਿਉਂ ਹੁੰਦੀਆਂ। ਐਡਾ ਹੀ ਤੁਹਾਨੂੰ ਨੱਚਣ ਗਾਉਣ ਦਾ ਸ਼ੌਂਕ ਆ ਤੇ ਉਹ ਹੋਰ ਕੋਈ ਫੜ ਲਓ, ਉਹੀ ਕੰਜਰਕੜੀ ਵਾਲਾ ਕੰਮ ਹੀ ਫੜ ਲਓ ਤੁਸੀਂ, ਆ ਛੱਡ ਦਿਓ ਤੁਸੀਂ ਆ ਦਾਅਵੇਦਾਰੀਆਂ ਜੀਆਂ। ਜਾ ਕੇ ਸਾਰੇ ਜਿੰਨੇ ਵੀ ਲੋਕ ਹੈਗੇ ਨੇ, ਚਾਹੇ ਉਹ ਸਿੱਖਿਆ ਵਿਭਾਗ ਵਾਲੇ ਆ, ਚਾਹੇ ਉਹ ਪੰਜਾਬ ਸਰਕਾਰ ਵਾਲੇ ਆ ਤੇ ਚਾਹੇ ਉਹ ਬੀਰ ਸਿੰਘ ਆ। ਤੂੰ ਕਹਿਣ ਡਿਆ ਵਾ ਵੀ ਮੈਂ ਉੱਥੇ ਜੀ ਮੈਂ ਲਿਖਤੀ ਪੱਤਰ ਭੇਜਤਾ ਵਾ, ਤੂੰ ਮਾਮਾ ਲੱਗਦਾ ਵਾ ਤੂੰ, ਮਤਲਬ ਵੀ ਲਿਖਤੀ ਪੱਤਰ ਭੇਜਤਾ, ਤੂੰ ਕਿੱਡਾ ਵੱਡਾ ਮੰਤਰੀ ਲੱਗਾ ਵਾ? ਆਪ ਜਾ ਕੇ ਨਤਮਸਤਕ ਉੱਥੇ ਜਾ ਕੇ। ਸ਼ਰਮ ਹਯਾ ਲਾਈ ਤੁਸੀਂ ਤੇ ਕਿਤੇ ਬਿਲਕੁਲ ਹੀ ਕਿਤੇ। ਤੇ ਮੈਂ ਸੰਗਤ ਨੂੰ ਵੀ ਕਹਿੰਦਾ ਵੀ ਲਾਹਨਤਾਂ ਪਾਓ, ਲਾਹਨਤਾਂ ਟੋਕਰੇ ਪਾਓ ਇਹਨਾਂ ਨੂੰ, ਇਹ ਹੈ ਨਹੀਂ ਇਸ ਕਾਬਲ ਵੀ ਸਾਡੇ ਕਿਤੇ ਆਗੂ ਬਣ ਜਾਣ। ਅਸੀਂ ਜਦੋਂ ਜਦੋਂ ਵੀ ਕਹਿੰਦੇ ਆ ਵੀ ਚੱਲ ਯਾਰ ਕੋਈ ਨਾ ਕੋਈ ਧਾਰਮਿਕ ਜਿਹੜਾ ਵਾ ਕੋਈ ਕੰਮ ਕਰਨ ਦੇ ਵਧੀਆ ਗੱਲ ਆ ਵੀ ਪਰਮਾਤਮਾ ਦੇ ਲੜ ਲਾ ਰਹੇ ਆ ਜਾਂ ਜਨਤਾ 'ਚ ਅਵੇਅਰ ਕਰ ਰਹੇ ਆ, ਤੇ ਇਸ ਤਰੀਕੇ ਨਾਲ ਤੁਸੀਂ ਕਰਨਾ ਨੱਚ ਗਾ ਕੇ। ਸੋ ਬਹੁਤ ਮਨ ਨੂੰ ਦੁੱਖ ਲੱਗਾ ਇਸ ਕਰਕੇ ਮੇਰੇ ਵੀਰ, ਅਸੀਂ ਤੇ ਲੋਕਲ ਲੈਵਲ ਦੇ ਬੰਦੇ ਆ ਤੇ ਸਾਨੂੰ ਨਾ ਦੁੱਖ ਲੱਗਾ ਤੇ ਤੁਸੀਂ ਤੇ ਆਪ ਕਰਵਾਉਣ ਡੇ ਹੋ। ਤੁਹਾਡਾ ਮਨ ਕਿੱਦਾਂ ਦਾ ਤੁਹਾਡਾ? ਰੱਬ ਨੇ ਤੁਹਾਨੂੰ ਕਦੇ ਮਾਫ ਨਹੀਂ ਕਰਨਾ। ਤੇ ਦਾੜੀਆਂ ਜਿਹੜੀਆਂ ਨਾ, ਇਹਨਾਂ ਨੂੰ ਰੱਬ ਕਰਕੇ ਖੋਲੋ ਇਹਨਾਂ ਨੂੰ। ਇਹ ਜਿੱਦਾਂ ਦੀਆਂ ਤੁਸੀਂ ਬੰਨ ਬੰਨ ਗੰਢਾਂ ਥੱਲੇ ਤੇ ਤੁਹਾਡੀਆਂ ਅਕਲਾਂ ਵੀ ਤੁਹਾਡੀਆਂ ਗੰਢਾਂ ਨਾਲ ਤੁਸੀਂ ਮਾਰ ਲਈਆਂ। ਸ਼ਰਮ ਦਾ ਘਾਟਾ ਤੁਹਾਨੂੰ ਕਿਤੇ ਗੋਡੇ ਗੋਡੇ। ਜਾ ਕੇ ਤੇ ਮਾਫੀ ਮੰਗ ਕੇ ਉੱਥੋਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋਵੋ ਤੇ ਨੀਵੇਂ ਹੋ ਕੇ ਜਾਇਓ ਉੱਥੇ, ਹੰਕਾਰ ਲੈ ਕੇ ਨਾ ਜਾਇਓ। ਵੱਡੇ ਮੰਤਰੀ ਬਣੇ ਫਿਰਦੇ ਤੁਸੀਂ।